ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਐਸੀ ਪਾਵਨ ਪਵਿੱਤਰ ਪਰਉਪਕਾਰ ਕਰਨ ਵਾਲੀ ਬਾਣੀ ਮਹਾਰਾਜ ਜੀਆਂ ਨੇ ਖਾਲਸੇ ਨੂੰ ਬਖਸ਼ੀ ਹੈ, ਇਸ ਸੰਸਾਰ ਨੂੰ ਬਖਸ਼ੀ ਹੈ। ਖਾਲਸਾ ਜੀ, ਮਹਾਰਾਜ ਜੀਆਂ ਨੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਇਹ ਉਪਦੇਸ਼ ਦਿੱਤਾ ਹੈ, ਪਰ ਅਫਸੋਸ ਦੀ ਗੱਲ ਹੈ ਖਾਲਸਾ ਜੀ, ਵਿਤਕਰੇ ਵਿੱਚ ਮਰੇ ਹੋਏ ਲੋਕ ਮਹਾਰਾਜ ਦੀ ਬਾਣੀ ਦਾ ਨਿਰਾਦਰ ਕਰਦੇ ਹਨ। ਸੋ ਇਹ ਸਤਿਗੁਰਾਂ ਦੀ ਬਾਣੀ ਸਰਬ ਸਾਂਝੀ ਹੈ, ਇਹਨੂੰ ਕੋਈ ਵੀ ਪੜ੍ਹ ਕੇ ਖਾਲਸਾ ਜੀ ਪਰਮਗਤੀ ਹਾਸਲ ਕਰ ਸਕਦਾ। ਮਹਾਰਾਜ ਨੇ ਐਡਾ ਪਰਉਪਕਾਰ ਇਸ ਧਰਤੀ ਉੱਪਰ ਕੀਤਾ, ਪਰ ਸਾਨੂੰ ਸੋਝੀ ਨਾ ਆਈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਵੀ ਖਾਲਸਾ ਜੀ ਹੋਰਾਂ ਅਵਤਾਰਾਂ ਵਾਂਗੂ, ਹੋਰਾਂ ਪੀਰ ਪੈਗੰਬਰਾਂ ਵਾਂਗੂ ਜਾਣਿਆ, ਪਰ ਖਾਲਸਾ ਜੀ ਦੁਨੀਆ ਉੱਤੇ ਕੋਈ ਐਸਾ ਪੀਰ ਪੈਗੰਬਰ ਔਲੀਆ ਅਵਤਾਰ ਨਹੀਂ ਆਇਆ ਜਿਹਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਵੇ। ਸਿਰਫ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਹਨ ਜਿਨ੍ਹਾਂ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਕੀਤਾ ਹੈ ਖਾਲਸਾ ਜੀ, ਜਿਹਦੇ ਘਰ ਵਿੱਚ ਹਿੰਦੂ ਵੀ ਬ੍ਰਹਮ ਗਿਆਨੀ ਬਣੇ, ਜਿਸ ਦੇ ਘਰ ਵਿੱਚ ਮੁਸਲਮਾਨਾਂ ਨੇ ਉਪਦੇਸ਼ ਕਮਾਇਆ ਉਹ ਵੀ ਬ੍ਰਹਮ ਗਿਆਨੀ ਬਣੇ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਕੋਈ ਰੀਸ ਨਹੀਂ ਖਾਲਸਾ ਜੀ ਕਰ ਸਕਦਾ। ਤੇ ਮਹਾਰਾਜ ਦੀ ਬਾਣੀ ਪੜ੍ਹਨੀ, ਸਤਿਗੁਰਾਂ ਦਾ ਨਾਮ ਜਪਣਾ, ਇਹ ਸਿੱਖ ਦੇ ਮੁੱਢਲੇ ਫਰਜ਼ ਹਨ। ਧਰਮ ਦੀ ਕਿਰਤ ਕਰਨੀ, ਕਿਰਤ ਕਰਕੇ ਦਸਵੰਧ ਕੱਢਣਾ, ਇਹ ਮਹਾਰਾਜ ਦੇ ਹੁਕਮ ਹਨ। ਕਈ ਵਾਰ ਖਾਲਸਾ ਜੀ, ਇੱਕ ਵਾਰ ਦਾਸ ਨੇ ਇੱਕ ਨੂੰ ਬੇਨਤੀ ਕੀਤੀ, ਜਿਵੇਂ ਕੱਲ੍ਹ ਦੀ ਹੱਡਬੀਤੀ ਵਿੱਚ ਵੀ ਦੱਸਿਆ ਸੀ ਕਿ ਉਹ ਵੀਰ ਨੂੰ ਇਹੀ ਗੱਲ ਕਹੀ ਸੀ, ਭਾਈ ਤੇਰੇ ਕੰਮਕਾਜ ਚੱਲ ਪੈਣਗੇ, ਦਸਵੰਧ ਕੱਢਿਆ ਕਰ। ਤੇ ਖਾਲਸਾ ਜੀ ਉਹ ਦਸਵੰਧ ਕੱਢਣਾ ਉਹਨੇ ਸ਼ੁਰੂ ਕੀਤਾ, ਮਹਾਰਾਜ ਦੀ ਕਿਰਪਾ ਵਰਤ ਗਈ। ਦਾਸ ਦਾ ਖੁਦ ਦਾ ਪ੍ਰੈਕਟੀਕਲ ਹੈ ਖਾਲਸਾ ਜੀ, ਜਦੋਂ ਮਹਾਰਾਜ ਦੇ ਚਰਨਾਂ ਵਿੱਚ ਹਰ ਮਹੀਨੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਦਿੰਦਾ ਹਾਂ ਤੇ ਮਹਾਰਾਜ ਬਰਕਤਾਂ ਪਾਉਂਦੇ। ਤੇ ਜਦੋਂ ਕਦੇ ਖਾਲਸਾ ਜੀ ਮਨ ਵਿੱਚੋਂ ਆਕੀ ਹੁੰਨੇ ਆ, ਉਸੇ ਮਹੀਨੇ ਕੋਈ ਨਾ ਕੋਈ ਨੁਕਸਾਨ, ਕਿਤੇ ਹੋਰ ਪਾਸੇ ਪੈਸੇ ਚਲੇ ਜਾਂਦੇ। ਇਹ ਮਹਾਰਾਜ ਜੀਆਂ ਦਾ ਹੁਕਮ ਹੈ ਖਾਲਸਾ ਜੀ। ਸੋ ਜਿਨ੍ਹਾਂ ਨੇ ਮਹਾਰਾਜ ਦੇ ਬਚਨ ਮੰਨੇ ਹਨ, ਉਹ ਸਤਿਗੁਰਾਂ ਕੋਲੋਂ ਖਾਲਸਾ ਜੀ ਸੁੱਖ ਹੀ ਪ੍ਰਾਪਤ ਕਰਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਆਪਾਂ ਦੋ ਗੱਲਾਂ ਕਰਾਂਗੇ। ਕਲਗੀਧਰ ਸੁਆਮੀ ਦਸਮ ਪਾਤਸ਼ਾਹ ਦੀ ਬਾਣੀ ਸ੍ਰੀ ਦਸਮ ਗ੍ਰੰਥ ਵਿੱਚੋਂ ਇਹ ਬਚਨ ਹਨ। ਮਹਾਰਾਜ ਕਹਿੰਦੇ, ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ, ਗੁਰੂ ਤੋਂ ਬੇਮੁਖ ਹੋਣਾ ਕੌਣ ਹੈ? ਜਿਹੜਾ ਗੁਰੂ ਦੀ ਸ਼ਰਨ ਛੱਡ ਜਾਵੇ, ਗੁਰੂ ਦੀ ਬਾਣੀ ਛੱਡ ਜਾਵੇ, ਗੁਰੂ ਦਾ ਓਟ ਆਸਰਾ ਛੱਡ ਜਾਵੇ, ਆਪਣੇ ਮਨ ਪਿੱਛੇ ਲੱਗ ਕੇ ਜੋ ਮਨ ਵਿੱਚ ਆਵੇ ਉਹੀ ਕੁਝ ਕਰੇ। ਜਿਵੇਂ ਲੋਕ ਕਹਿੰਦੇ ਆ ਕਿ ਦੁਨੀਆ ਤੇ ਇੱਕੋ ਵਾਰ ਆਉਣਾ, ਜੋ ਮਨ ਕਰਦਾ ਉਹ ਕਰੋ, ਜੋ ਮਨ ਕਰਦਾ ਉਹ ਖਾਓ, ਜੋ ਮਨ ਕਰਦਾ ਉਹੋ ਜਿਹਾ ਪੀਓ, ਫਿਕਰ ਨਹੀਂ ਕਰਨੀ। ਜਿਵੇਂ ਖਾਲਸਾ ਜੀ ਜਿਹਨੂੰ ਬਹੁਤ ਵੱਡਾ ਗਿਆਨੀ ਲੋਕ ਕਹਿੰਦੇ ਨੇ ਓਸ਼ੋ, ਉਹ ਕਹਿੰਦਾ ਤੁਹਾਡਾ ਮਨ ਜੋ ਕਰਦਾ ਹੈ ਉਹ ਕਰੋ। ਇਹ ਉਹਦੇ ਬੋਲ ਨੇ। ਉਹ ਕਹਿੰਦਾ ਹੈ ਕਿ ਜੇ ਕਾਮ ਬਿਰਤੀ ਤੁਹਾਡੇ ਸਰੀਰ ਉੱਤੇ ਆਉਂਦੀ ਹੈ, ਤੁਹਾਡਾ ਜਿਹਦੇ ਨਾਲ ਚਿੱਤ ਕਰਦਾ ਕਾਮ ਕਿਰਿਆ ਕਰਨ ਨੂੰ ਤੁਸੀਂ ਕਰ ਸਕਦੇ ਹੋ। ਐਡਾ ਉਹ ਬੇਵਕੂਫ ਇਨਸਾਨ ਹੈ ਜਿਹਨੂੰ ਲੋਕ ਗਿਆਨੀ ਕਹਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਸ ਮਨ ਦੀ ਲਗਾਮ ਨੂੰ ਤੁਸੀਂ ਢਿੱਲੀ ਛੱਡ ਦੇਵੋਗੇ ਤੇ ਫਿਰ ਇਹ ਖਾਲਸਾ ਜੀ ਉਜਾੜਾ ਹੀ ਕਰੇਗਾ, ਇਹ ਕਿਸੇ ਦਾ ਭਲਾ ਨਹੀਂ ਕਰੇਗਾ। ਮਨ ਦੀ ਲਗਾਮ ਨੂੰ ਖਾਲਸਾ ਜੀ ਖੁੱਲ੍ਹਿਆਂ ਕਰਨ ਤੇ ਉਜਾੜਾ ਹੀ ਹੁੰਦਾ। ਜਿਵੇਂ ਕਿਸੇ ਜਾਨਵਰ ਦਾ ਰੱਸਾ ਖਾਲਸਾ ਜੀ ਥੋੜ੍ਹਾ ਜਿਹਾ ਢਿੱਲਾ ਕਰ ਦਿਓ ਤੇ ਉਹ ਢੁੱਡਾਂ ਮਾਰਦਾ, ਆਸੇ-ਪਾਸੇ ਵਾਲੇ ਜਾਨਵਰਾਂ ਨੂੰ ਮਾਰਦਾ, ਖੁਰਲੀ ਨੂੰ ਢੁੱਡਾਂ ਮਾਰਦਾ, ਨੁਕਸਾਨ ਕਰਦਾ। ਤੇ ਜਿੰਨਾ ਚਿਰ ਉਹਦਾ ਰੱਸਾ ਕੱਸਿਆ ਹੈ ਖਾਲਸਾ ਜੀ ਚੁੱਪ ਚਪੀਤਾ ਖਲੋਤਾ ਰਹਿੰਦਾ। ਐਵੇਂ ਹੀ ਸਾਡੇ ਮਨ ਦੀ ਹਾਲਤ ਹੈ। ਮਨ ਕਦੇ ਨਹੀਂ ਰੱਜਦਾ। ਮਹਾਰਾਜ ਕਹਿੰਦੇ ਭੁੱਖਿਆ ਭੁੱਖ ਨਾ ਉਤਰੈ ਜੇ ਬੰਨਾ ਪੁਰੀਆ ਭਾਰ। ਤੁਸੀਂ ਭਾਵੇਂ ਪੁਰੀਆਂ ਦਾ ਭਾਰ ਬੰਨ੍ਹ ਲਵੋ, ਤੁਹਾਡੇ ਮਨ ਨੇ ਕਦੇ ਨਹੀਂ ਕਹਿਣਾ ਮੈਂ ਰੱਜ ਗਿਆ ਹਾਂ। ਮਹਾਰਾਜ ਕਹਿੰਦੇ ਸਿਆਣਪਾਂ ਕਦੇ ਕੰਮ ਨਹੀਂ ਆਉਣੀਆਂ, ਜਿਹੜੀਆਂ ਤੁਸੀਂ ਸਿਆਣਪਾਂ ਦੇ ਗੇੜੇ ਭਜਾਉਂਦੇ ਹੋ ਨਾ ਘੋੜੇ, ਇਹ ਕੰਮ ਨਹੀਂ ਆਉਣੀਆਂ। ਸਤਿਗੁਰ ਕਹਿੰਦੇ ਗੁਰੂ ਤੋਂ ਬੇਮੁਖ ਹੋਣ ਤੇ ਬਹੁਤ ਦੁੱਖ ਪ੍ਰਾਪਤ ਹੁੰਦਾ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਵਿੱਚ ਬਚਨ ਆਉਂਦੇ, ਹਮ ਤੇ ਭਾਜ ਬੇਮੁਖ ਜੇ ਗਏ, ਜਿਹੜੇ ਸਾਡੇ ਕੋਲੋਂ ਭੱਜ ਜਾਣਗੇ, ਬੇਮੁਖ ਹੋ ਜਾਣਗੇ, ਤਿਨ ਕੇ ਧਾਮ ਗਿਰਾਵਤ ਭਏ। ਉਹਨਾਂ ਦੇ ਜਿਹੜੇ ਘਰ ਹਨ, ਘਰ ਕਿਹੜੇ ਖਾਲਸਾ ਜੀ? ਇੱਕ ਲੋਕ ਦਾ ਘਰ, ਇੱਕ ਪਰਲੋਕ ਦਾ ਘਰ, ਉਹ ਢਾਹ ਦਿੱਤੇ ਜਾਣਗੇ। ਮਹਾਰਾਜ ਕਹਿੰਦੇ ਜੇ ਆਪਣੇ ਗੁਰ ਤੇ ਮੁਖ ਫਿਰ ਹੈ, ਈਹਾ ਊਹਾ ਤਿਨ ਕੇ ਗ੍ਰਹਿ ਗਿਰ ਹੈ। ਜਿਹੜਾ ਆਪਣੇ ਗੁਰੂ ਤੋਂ ਮੁਖ ਫੇਰ ਲੈਂਦਾ, ਮੁਖ ਮੋੜ ਲੈਂਦਾ, ਮਹਾਰਾਜ ਕਹਿੰਦੇ ਉਹਦੇ ਇੱਥੇ ਵੀ ਘਰ ਗਿਰ ਜਾਣਗੇ ਤੇ ਪਰਲੋਕ ਵਿੱਚ ਵੀ ਜਿਹੜਾ ਉਹਦਾ ਰਾਹ ਹੈ, ਉਹਦਾ ਘਰ ਹੈ, ਨਸ਼ਟ ਹੋ ਜਾਵੇਗਾ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਝਾਉਂਦੇ ਹਨ ਕਿ ਭਾਈ ਉਹਨਾਂ ਨੂੰ ਦੁੱਖ ਤੇ ਭੁੱਖ ਲੱਗੇਗੀ। ਮਹਾਰਾਜ ਕਹਿੰਦੇ ਦੂਖ ਭੂਖ ਤਿਨ ਕੋ ਰਹਿ ਲਾਗੀ, ਉਹਨਾਂ ਨੂੰ ਦੁੱਖ ਵੀ ਸਤਾਉਣਗੇ, ਰੋਗ ਵੀ ਉਹਨਾਂ ਦੇ ਘਰ ਆਉਣਗੇ ਤੇ ਖਾਲਸਾ ਜੀ ਭੁੱਖ ਵੀ ਉਹਨਾਂ ਦੇ ਪਿੱਛੇ ਪਈ ਰਹੇਗੀ। ਜਿਹੜੇ ਸੰਤ ਸੇਵਤੇ ਜੋ ਹੈ ਤਿਆਗੀ, ਜਿਨ੍ਹਾਂ ਨੇ ਗੁਰੂ ਕੀ ਸੰਗਤ ਦੀ ਸੇਵਾ ਨਹੀਂ ਕਦੇ ਕੀਤੀ, ਕਦੇ ਗੁਰੂ ਨਾਨਕ ਦੇ ਘਰ ਦੀ ਸੇਵਾ ਨਹੀਂ ਕੀਤੀ, ਕਦੇ ਗੁਰੂ ਘਰ ਸੇਵਾ ਨਹੀਂ ਕੀਤੀ, ਕਦੇ ਭੁੱਖੇ ਨੂੰ ਖਵਾਇਆ ਕੁਛ ਨਹੀਂ, ਕੋਈ ਸੰਤ ਸੇਵਾ ਨਹੀਂ ਉਹਨਾਂ ਨੇ ਕੀਤੀ। ਮਹਾਰਾਜ ਕਹਿੰਦੇ ਉਹਨਾਂ ਨੂੰ ਦੁੱਖ ਤੇ ਭੁੱਖ ਹਮੇਸ਼ਾ ਹੀ ਚੰਬੜੀ ਰਹੇਗੀ, ਉਹਨਾਂ ਦੀ ਲੱਥੇਗੀ ਨਹੀਂ। ਸਤਿਗੁਰ ਕਹਿੰਦੇ ਜਗਤ ਬਿਖੈ ਕੋਈ ਕਾਮ ਨਾ ਸਰਹੀ, ਅੰਤੈ ਕੁੰਡ ਨਰਕ ਕੀ ਪਰਹੀ। ਇਹ ਕਲਗੀਧਰ ਮਹਾਰਾਜ ਦੇ ਬਚਨ ਹਨ ਖਾਲਸਾ ਜੀ ਕਿ ਜਿਹੜੇ ਸੰਤ ਸੇਵਾ ਨਹੀਂ ਕਰਨਗੇ, ਸੰਤਾਂ ਦੀ ਸੇਵਾ ਨਹੀਂ ਕਰਨਗੇ, ਸੰਗਤ ਦੀ ਸੇਵਾ ਨਹੀਂ ਕਰਨਗੇ, ਗੁਰੂ ਕੀ ਸੇਵਾ ਨਹੀਂ ਕਰਨਗੇ, ਮਹਾਰਾਜ ਕਹਿੰਦੇ ਜਗਤ ਬਿਖੈ ਕੋਈ ਕਾਮ ਨਾ ਸਰਹੀ, ਜੱਗ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ ਉਹਨਾਂ ਦਾ ਕੋਈ ਕੰਮ ਨਹੀਂ ਸਵਰੇਗਾ ਤੇ ਅੰਤੇ ਨੂੰ ਕਹਿੰਦੇ ਨਰਕ ਦੇ ਕੁੰਡ ਵਿੱਚ ਜਾ ਕੇ ਡਿੱਗਣਗੇ। ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਹਨ।
ਤੇ ਤਿਨ ਕੋ ਸਦਾ ਜਗਤ ਉਪਹਾਸਾ, ਅੰਤੈ ਕੁੰਡ ਨਰਕ ਕੀ ਬਾਸਾ। ਕਹਿੰਦੇ ਉਹਨਾਂ ਉੱਤੇ ਸਾਰਾ ਜਗਤ ਜਿਹੜਾ ਹੱਸੇਗਾ ਤੇ ਅੰਤੇ ਨੂੰ ਉਹ ਨਰਕ ਦੇ ਕੁੰਟ ਵਿੱਚ ਪੈਣਗੇ। ਇਹ ਮਹਾਰਾਜ ਜੀਆਂ ਦੇ ਬਚਨ। ਤੇ ਸਤਿਗੁਰ ਕਹਿੰਦੇ ਗੁਰ ਪਗ ਤੇ ਜੇ ਮੋਏ ਮੁਖ ਸਿਧਾਰੈ, ਜਿਹੜੇ ਗੁਰੂ ਦੇ ਚਰਨਾਂ ਨਾਲੋਂ ਬੇਮੁਖ ਹੋ ਜਾਣਗੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਈਹਾ ਊਹਾ ਤਿਨ ਕੇ ਮੁਖ ਕਾਰੇ, ਉਹਨਾਂ ਦੇ ਲੋਕ ਵਿੱਚ ਤੇ ਪਰਲੋਕ ਵਿੱਚ ਮੂੰਹ ਕਾਲੇ ਹੀ ਹੋਣਗੇ। ਇਹ ਕਲਗੀਧਰ ਮਹਾਰਾਜ ਦੇ ਸਿੱਧੇ ਤੇ ਖਾਲਸਾ ਜੀ ਸ਼ਕਤ ਬਚਨ ਹਨ, ਮਹਿੰਗੇ ਬਚਨ ਮਹਾਰਾਜ ਜੀਆਂ ਨੇ ਇਸ ਸੰਸਾਰ ਨੂੰ ਕੀਤੇ। ਕਹਿੰਦੇ ਪੁੱਤਰ ਪੌਤਰ ਤਿਨ ਕੇ ਨਹੀਂ ਫਰੈ, ਦੁੱਖ ਦੈ ਮਾਤ ਪਿਤਾ ਕੋ ਮਰੈ। ਕਹਿੰਦੇ ਜਿਹੜੇ ਗੁਰੂ ਕੀ ਸੇਵਾ ਨਹੀਂ ਕਰਨਗੇ, ਗੁਰੂ ਤੋਂ ਭੱਜਣਗੇ, ਮਹਾਰਾਜ ਕਹਿੰਦੇ ਉਹਨਾਂ ਦੇ ਪੁੱਤਰ ਤੇ ਪੋਤਰੇ ਕਦੇ ਨਹੀਂ ਫਲਣਗੇ ਤੇ ਆਪਣੇ ਮਾਂ ਪਿਓ ਨੂੰ ਵੀ ਉਹ ਜੁਦਾਈ ਦਾ ਦੁੱਖ ਦੇ ਕੇ ਹੀ ਮਾਰਨਗੇ। ਸਤਿਗੁਰਾਂ ਦੇ ਬਚਨ ਹਨ। ਕਹਿੰਦੇ ਗੁਰ ਦੋਖੀ ਸੱਗ ਕੀ ਮ੍ਰਿਤ ਪਾਵੈ। ਸੱਗ ਖਾਲਸਾ ਜੀ ਕਹਿੰਦੇ ਕੁੱਤੇ ਨੂੰ। ਇਹ ਕਲਗੀਧਰ ਜੀ ਦੇ ਬਚਨ ਨੇ, ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ, ਇਹ ਮਹਾਰਾਜ ਦੀ ਬਾਣੀ ਜੇ ਖਾਲਸਾ ਜੀ। ਸੱਚੇ ਪਾਤਸ਼ਾਹ ਕਹਿੰਦੇ ਗੁਰ ਦੋਖੀ ਸੱਗ ਕੀ ਮ੍ਰਿਤ ਪਾਵੈ, ਜਿਹੜੇ ਗੁਰੂ ਕੇ ਦੋਖੀ ਹਨ ਕੁੱਤੇ ਦੀ ਮੌਤ ਮਰਨਗੇ। ਆ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੀ ਨਿੰਦਿਆ ਕਰਦੇ ਫਿਰਦੇ, ਭਕਾਈ ਮਾਰਦੇ ਫਿਰਦੇ, ਸਤਿਗੁਰੂ ਕਹਿੰਦੇ ਕੁੱਤੇ ਦੀ ਮੌਤ ਮਰਨਗੇ। ਨਰਕ ਕੁੰਟ ਡਾਰੇ ਪਛਤਾਵੈ। ਕਹਿੰਦੇ ਫਿਰ ਨਰਕ ਦੇ ਕੁੰਟ ਵਿੱਚ ਇਹਨਾਂ ਨੂੰ ਸੁੱਟਿਆ ਜਾਵੇਗਾ ਤੇ ਪਛਤਾਉਣਗੇ, ਕੋਈ ਇਹਨਾਂ ਦੀ ਆਵਾਜ਼ ਨਹੀਂ ਸੁਣੂਗਾ। ਫਿਰ ਮਹਾਰਾਜ ਨੇ ਦੂਜੇ ਬਚਨ ਕੀਤੇ ਕਿ ਸੰਸਾਰ ਵਿੱਚ ਖਾਲਸਾ ਜੀ ਇੱਕ ਬਾਬੇ ਕੇ ਨੇ, ਇੱਕ ਬਾਬਰ ਕੇ ਨੇ। ਜਿਹੜਾ ਮੇਰਾ ਖਾਲਸਾ, ਜਿਹੜੇ ਮੇਰੇ ਗੁਰਸਿੱਖ ਗੁਰੂ ਘਰ ਵਾਸਤੇ ਦਾਨ ਦੇਣਗੇ, ਗੁਰੂ ਘਰ ਵਾਸਤੇ ਜਾਂ ਧਰਮ ਦੇ ਪ੍ਰਚਾਰ ਵਾਸਤੇ ਜਾਂ ਗਰੀਬਾਂ ਗੁਰਬਿਆਂ ਦੀ ਸੇਵਾ ਕਰਨ ਵਾਸਤੇ ਦਸਵੰਧ ਕੱਢਣਗੇ, ਮਹਾਰਾਜ ਕਹਿੰਦੇ ਬਾਬੇ ਕੇ ਬਾਬਰ ਕੇ ਦੋਊ, ਇੱਕ ਬਾਬੇ ਕੇ ਨੇ, ਇੱਕ ਬਾਬਰ ਕੇ ਨੇ, ਇਹ ਦੋ ਨੇ। ਬਾਬੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਗੱਦੀਦਾਰ ਜਾਂ ਗੁਰੂ ਕੇ ਸਿੱਖ, ਤੇ ਦੂਜੇ ਪਾਸੇ ਖਾਲਸਾ ਜੀ ਬਾਬਰ ਕੇ ਜਿਹੜੇ ਬਾਦਸ਼ਾਹਾਂ ਦੇ ਵਾਰਸ ਜਾਂ ਜਿਹੜੀ ਸਰਕਾਰ, ਇਹ ਦੋ ਮੰਨੇ ਨੇ। ਆਪ ਕਰੈ ਪਰਮੇਸ਼ਰ ਸੋ, ਇਹਨਾਂ ਦੋਨਾਂ ਨੂੰ ਪਰਮੇਸ਼ਰ ਵਾਹਿਗੁਰੂ ਜੀ ਨੇ ਸਿਰਜਿਆ ਹੈ। ਤੇ ਦੀਨ ਸ਼ਾਹ ਇਨਕੋ ਪਹਿਚਾਨੋ, ਕਹਿੰਦੇ ਦੁਨੀ ਪਤ ਉਨਕੋ ਅਨੁਮਾਨੋ, ਜਿਹੜੇ ਗੁਰੂ ਨਾਨਕ ਦੇ ਘਰ ਦੇ ਨੇ, ਬਾਬੇ ਕੇ ਨੇ, ਉਹ ਧਰਮ ਦੇ ਬਾਦਸ਼ਾਹ ਹਨ। ਤੇ ਜਿਹੜੇ ਖਾਲਸਾ ਜੀ ਬਾਬਰ ਕੇ ਨੇ, ਉਹ ਕਹਿੰਦੇ ਦੁਨੀਆ ਦੇ ਬਾਦਸ਼ਾਹ ਮੰਨੋ ਉਹਨਾਂ ਨੂੰ, ਜਿਵੇਂ ਸਰਕਾਰ ਚਲਾਉਣ ਵਾਲੇ ਜ਼ੁਲਮ ਕਰਦੇ ਉਹ ਬਾਦਸ਼ਾਹ ਆਪਣੇ ਆਪ ਨੂੰ ਆਖਦੇ ਨੇ। ਤੇ ਸਤਿਗੁਰੂ ਜੀ ਮਹਾਰਾਜ ਇੱਥੇ ਕਰੜੇ ਬਚਨ ਖਾਲਸਾ ਜੀ ਕਰਦੇ, ਕਹਿੰਦੇ ਜੋ ਬਾਬੇ ਕੋ ਦਾਮ ਨਾ ਦੈ ਹੈ, ਜਿਹੜੇ ਗੁਰੂ ਘਰ ਨੂੰ ਧਰਮ ਪ੍ਰਚਾਰ ਵਾਸਤੇ ਜਾਂ ਗਰੀਬਾਂ ਗੁਰਬਿਆਂ ਦੀ ਸੇਵਾ ਵਾਸਤੇ ਜਾਂ ਖਾਲਸਾ ਜੀ ਗੁਰਸਿੱਖਾਂ ਦੀ ਸੇਵਾ ਵਾਸਤੇ ਦਾਨ ਨਹੀਂ ਦੇਣਗੇ, ਧਨ ਭੇਟ ਨਹੀਂ ਕਰਨਗੇ, ਦਾਮ ਹੁੰਦਾ ਧਨ, ਜੋ ਬਾਬੇ ਕੋ ਦਾਮ ਨਾ ਦੈ ਹੈ, ਜਿਹੜੇ ਬਾਬੇ ਨੂੰ ਗੁਰੂ ਨਾਨਕ ਦੇ ਘਰ ਨੂੰ ਦਾਨ ਨਹੀਂ ਕਰਨਗੇ, ਤਿਨ ਕੇ ਗਹਿ ਬਾਬਰ ਕੇ ਲੈ ਹੈ, ਉਹਨਾਂ ਦੇ ਕੋਲੋਂ ਜਿਹੜੇ ਉਹ ਪੈਸੇ ਹਨ, ਉਹ ਧਨ ਹੈ, ਉਹ ਕਹਿੰਦੇ ਬਾਬਰ ਕੇ ਪਕੜ ਕੇ ਲੈ ਜਾਣਗੇ। ਬਾਬਰ ਕੇ ਕੌਣ? ਸਰਕਾਰ ਵੱਲੋਂ ਕੋਈ ਬਿਪਤਾ ਪੈ ਜਾਣੀ। ਬਾਬਰ ਕੇ ਕੌਣ? ਦੁੱਖ ਆ ਜਾਣਾ ਖਾਲਸਾ ਜੀ, ਤਕਲੀਫਾਂ ਆ ਜਾਣੀਆਂ, ਕੋਈ ਘਾਟਾ ਪੈ ਜਾਣਾ, ਕਿਤੇ ਨੁਕਸਾਨ ਹੋ ਜਾਣਾ, ਇਹ ਬਾਬਰ ਕੇ ਹੈ ਜੇ ਗੁਰੂ ਨੂੰ ਦਸਵੰਧ ਨਾ ਦੇਵਾਂਗੇ, ਜੇ ਕਿਸੇ ਗਰੀਬ ਗੁਰਬੇ ਵਾਸਤੇ ਸੇਵਾ ਨਾ ਕਰਾਂਗੇ। ਇਹ ਮਹਾਰਾਜ ਜੀਆਂ ਦੇ ਬਚਨ ਹਨ ਖਾਲਸਾ ਜੀ। ਅੱਜ ਦਾਸ ਨੇ ਨਾ ਕਾਫੀ ਸੋਚਿਆ ਕਿਉਂਕਿ ਮੇਰੀ ਕਿੰਨਿਆਂ ਇਹੋ ਜਿਹੇ ਬੰਦਿਆਂ ਨਾਲ ਗੱਲ ਹੋਈ ਜਿਹੜੇ ਮੈਨੂੰ ਕਹਿੰਦੇ ਕਿ ਤੁਸੀਂ ਨਾ ਇਹ ਸੰਸਾਰ ਨੇ ਢਕਵੰਜ ਬਣਾਇਆ ਹੋਇਆ, ਪੈਸੇ ਇਕੱਠੇ ਕਰਨ ਦਾ ਕਾਰਜ ਕੋਈ ਕਰਦੇ ਨਹੀਂ। ਤੇ ਉਹ ਗੱਲ ਚੱਲਦੀ ਪਈ ਸੀ ਖਾਲਸਾ ਜੀ ਕਿ ਇਹ ਮਹਾਰਾਜ ਦੇ ਬਚਨ ਹਨ ਕਿ ਜਿਹੜਾ ਕੋਈ ਸੇਵਾ ਕਰਦਾ, ਸਤਿਗੁਰ ਕਹਿੰਦੇ ਉਹਦੇ ਉੱਤੇ ਵੱਡੀ ਕਿਰਪਾ। ਤੇ ਮਹਾਰਾਜ ਕਹਿੰਦੇ ਦੈ ਦੈ ਤਿਨ ਕੋ ਬੜੀ ਸਜਾਏ, ਪੁੰਨ ਲੈ ਹੈ ਗ੍ਰਹਿ ਲੂਟ ਬਨਾਏ। ਜਿਹੜੇ ਬਾਬਰ ਕਿਆਂ ਨੂੰ ਦੇਣਗੇ ਤੇ ਪਰ ਬਾਬਿਆਂ ਕਿਆਂ ਨੂੰ ਨਹੀਂ ਦੇਣਗੇ। ਕਹਿੰਦੇ ਜਿਹੜੇ ਬਾਬਰ ਕਿਆਂ ਨੂੰ ਦੇਣਗੇ ਉਹਨਾਂ ਨੂੰ ਵੱਡੀ ਵੱਡੀ ਸਜ਼ਾ ਮਿਲੇਗੀ ਤੇ ਉਹਨਾਂ ਦਾ ਫਿਰ ਚੰਗੀ ਤਰ੍ਹਾਂ ਘਰ ਲੁੱਟਿਆ ਜਾਵੇਗਾ, ਭਾਵ ਕਿ ਉਹਨਾਂ ਦੇ ਪੁੰਨ ਵੀ ਲੁੱਟੇ ਜਾਣਗੇ ਤੇ ਸੰਸਾਰ ਰੂਪੀ ਵੀ ਲੁੱਟਿਆ ਜਾਵੇਗਾ। ਇਹ ਮਹਾਰਾਜ ਦੇ ਬਚਨ ਹਨ। ਸੇ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਦੇ ਬਚਨ ਹਨ ਦਸਮ ਪਾਤਸ਼ਾਹ ਦੀ ਬਾਣੀ ਵਿੱਚ। ਹੋਰ ਵੀ ਦਾਸ ਆਪ ਜੀ ਨੂੰ ਸੁਣਾਉਂਦਾ, ਕੁਝ ਵਿਸਰ ਜਾਂਦੇ ਖਾਲਸਾ ਜੀ, ਜੋ ਚੇਤੇ ਰਹਿੰਦੇ ਉਹ ਆਪ ਜੀ ਨੂੰ ਸੁਣਾ ਦਿੰਦਾ ਹਾਂ। ਜਿਹੜੇ ਖਾਲਸਾ ਜੀ ਵਿਸਰ ਜਾਂਦੇ ਆ ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਦੋਂ ਚੇਤੇ ਆਉਂਦੇ ਆ ਫਿਰ ਆਪ ਜੀ ਨੂੰ ਉਦੋਂ ਸੁਣਾ ਦਿਆਂਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਸੇਵਾ ਕਰਨ ਵਾਲਾ ਜਿਹੜਾ ਗੁਰੂ ਕਾ ਸਿੱਖ ਹੈ, ਜਿਹੜਾ ਸੇਵਾ ਕਰਨ ਵਾਲਾ, ਸੇਵਾ ਭਾਵਨਾ ਜਿਹਦੇ ਹਿਰਦੇ ਵਿੱਚ ਹੈ, ਉਹਦੇ ਵਿੱਚ ਉਹਨੂੰ ਸਦਾ ਸਦੀਵੀ ਸੁੱਖ ਪ੍ਰਾਪਤ ਹੋਵੇਗਾ। ਹੁਣ ਆਪਾਂ ਕੱਲ੍ਹ ਦੀ ਜਿਹੜੀ ਵੀਡੀਓ ਉਹਦੇ ਵਿੱਚ ਪਹਿਲਾਂ ਜਿਹੜੀ ਪ੍ਰਚਾਰ ਕਰਾਂਗੇ, ਵਿਚਾਰ ਕਰਾਂਗੇ, ਉਹਦੇ ਵਿੱਚ ਮਹਾਰਾਜ ਦੱਸਣਗੇ ਵੀ ਜਿਹੜੇ ਗੁਰੂ ਕੇ ਘਰ ਨੂੰ ਦਾਨ ਦਿੰਦੇ ਨੇ, ਗੁਰੂ ਕੇ ਘਰ ਨੂੰ ਦਸਵੰਧ ਕੱਢਦੇ ਨੇ ਜਾਂ ਸੇਵਾ ਕਰਦੇ ਨੇ ਜਾਂ ਨਾਮ ਜਪਦੇ ਨੇ ਜਾਂ ਕਿਸੇ ਪ੍ਰਕਾਰ ਵੀ ਕੋਈ ਸੇਵਾ ਕਰਦੇ, ਉਹਨਾਂ ਨੂੰ ਕੀ ਪ੍ਰਾਪਤ ਹੁੰਦਾ। ਕੱਲ੍ਹ ਇਹ ਵਿਚਾਰ ਕਲਗੀਧਰ ਮਹਾਰਾਜ ਦੀ ਆਪਾਂ ਕਰਾਂਗੇ। ਹੁਣ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਨਾਲ ਜੋ ਹੱਡ ਬੀਤੀ ਆਈ ਆਪਾਂ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਖਾਲਸਾ ਜੀ ਇਹ ਆਈ ਹੈ। ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ, ਜਿਨ੍ਹਾਂ ਦੀ ਕਿਰਪਾ ਨਾਲ ਖਾਲਸਾ ਜੀ ਇਹ ਹੱਡ ਬੀਤੀਆਂ ਆਉਂਦੀਆਂ ਤੇ ਆਪ ਨੂੰ ਸੁਣਾਉਂਦੇ ਹਾਂ। ਇਹ ਹੱਡ ਬੀਤੀ ਇੱਕ ਭੈਣ ਦੀ ਹੈ ਤੇ ਖਾਲਸਾ ਜੀ ਗਰੀਬ ਪਰਿਵਾਰ ਦੀ ਇਹ ਬੱਚੀ ਹੈ ਤੇ ਇਹਦਾ ਪਿੰਡ ਖਾਲਸਾ ਜੀ ਜਦੋਂ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਨੂੰ ਜਾਈਏ, ਇੱਥੇ ਕੋਈ ਉਹਨਾਂ ਨੇ ਪਿੰਡ ਦੱਸਿਆ ਸੀ, ਇਹ ਰੋਡ ਤੇ ਹੈ। ਤੇ ਖਾਲਸਾ ਜੀ ਉਹ ਮਾਂ ਭੈਣ ਨੇ ਦੱਸਣਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਤੇ ਬੜੀ ਕਿਰਪਾ ਕੀਤੀ। ਭੈਣ ਕਹਿੰਦੇ ਘਰ ਵਿੱਚ ਗਰੀਬੀ ਸੀ, ਭਰਾ ਛੋਟਾ, ਬਹੁਤ ਛੋਟਾ ਸਾਡੇ ਤੋਂ, ਸਭ ਤੋਂ ਵੱਡੀ ਮੈਂ, ਮੇਰੇ ਤੋਂ 7 ਸਾਲਾਂ ਬਾਅਦ ਦੂਜੀ ਭੈਣ ਹੁੰਦੀ ਹੈ ਤੇ ਭਰਾ ਦਾ ਜਿਹੜਾ ਜਨਮ ਹੈ ਉਹ 12 ਸਾਲਾਂ ਬਾਅਦ, ਮੈਂ 12 ਸਾਲ ਵੱਡੀ ਹਾਂ, 12 ਸਾਲ ਛੋਟਾ ਹੈ ਮੇਰਾ ਭਰਾ। ਤੇ ਘਰ ਵਿੱਚ ਗਰੀਬੀ ਹੈ, ਫਾਦਰ ਸਾਹਿਬ ਦੇ ਸੱਟ ਲੱਗ ਗਈ ਸੀ ਚੂਲੇ ਤੇ, ਉਹ ਮੰਜੇ ਤੇ ਨੇ। ਫਿਰ ਕੰਮ ਕਾਜ ਜੋ ਸਾਡੇ ਕੋਲ ਸਰਦਾ ਬਣਦਾ ਸੀ, ਜ਼ਮੀਨ ਤੋਂ ਠੇਕਾ ਆਉਂਦਾ ਸੀ, ਉਹਦੇ ਨਾਲ ਹੀ ਅਸੀਂ ਘਰ ਦਾ ਗੁਜ਼ਾਰਾ ਚਲਾਉਂਦੇ ਸਾਂ। ਮੈਂ ਸੂਟ ਸੀਂਦੀ ਸਾਂ। ਕਹਿੰਦੇ ਬਾਅਦ ਚ ਮਹਾਰਾਜ ਦੀ ਕਿਰਪਾ ਹੋਈ, ਉਹਨੇ ਭੈਣ ਨੇ 2-4 ਕੋਰਸ ਕੀਤੇ ਤੇ ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਉਦੋਂ ਤੋਂ ਜਾਂਦੀ ਹਾਂ।
ਮੇਰੇ ਮਨ ਵਿੱਚ ਸ਼ੁਰੂ ਤੋਂ ਸ਼ਰਧਾ ਹੈ ਸ਼ਹੀਦਾਂ ਨਾਲ, ਕੁਦਰਤੀ ਬਣ ਗਈ ਹੈ ਤੇ ਮੈਂ ਸਪੈਸ਼ਲ ਜਾਣਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਬਾਬਾ ਨੋਹਰ ਸਿੰਘ ਸਾਹਿਬ ਦੇ ਘਰ ਜਾਣਾ। ਮੈਂ ਜਾਂਦੀ ਰਹੀ, ਇਹੀ ਅਰਦਾਸਾਂ ਕਰਨੀਆਂ, ਮਹਾਰਾਜ ਘਰੋਂ ਗਰੀਬੀ ਕੱਢੋ, ਮਹਾਰਾਜ ਗਰੀਬੀ ਕੱਢੋ। ਸੋ ਸਤਿਗੁਰਾਂ ਦੀ ਕਿਰਪਾ ਨਾਲ ਇੱਕ ਮੇਰੀ ਮਿੱਤਰ ਸੀ ਕੁੜੀ, ਉਹ ਸਿੰਗਾਪੁਰ ਸੀ, ਉਹ ਕਹਿੰਦੀ ਵੀ ਮੈਂ ਇੱਥੇ ਸੋਹਣਾ ਕੰਮਕਾਜ ਕਰਦੀ ਹਾਂ, ਤੂੰ ਇੱਥੇ ਆ ਜਾ, ਵੀ ਆਪਾਂ ਇੱਥੇ ਕੰਮ ਕਰ ਲੈਂਦੇ ਹਾਂ। ਤੇ ਫਿਰ ਇਹ ਖਾਲਸਾ ਜੀ ਭੈਣ ਨੇ ਸਟੱਡੀ ਵੀ ਚੰਗੀ ਕੀਤੀ ਸੀ, ਮਹਾਰਾਜ ਦੀ ਕਿਰਪਾ ਨਾਲ ਚਲੋ ਇਹਦਾ ਸਤਿਗੁਰਾਂ ਨੇ ਦਇਆ ਕਰਕੇ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕਰਕੇ ਸਿੰਗਾਪੁਰ ਦਾ ਖਾਲਸਾ ਜੀ ਭੈਣ ਦਾ ਬਣ ਗਿਆ। ਭੈਣ ਕਹਿੰਦੀ ਮੈਂ ਸਿੰਗਾਪੁਰ ਚਲੇ ਗਈ, ਉੱਥੇ ਜਾ ਕੇ ਵੀ ਮੈਂ ਬਾਣੀ ਪੜ੍ਹਦੀ ਹੁੰਦੀ ਸਾਂ। ਕਹਿੰਦੀ ਉੱਥੇ ਪਹਿਲਾਂ ਅਸੀਂ ਸਟੋਰ 'ਚ ਮੈਂ ਇੱਕ ਕੰਮ ਕਰਦੀ ਸਾਂ, ਉੱਥੇ ਕੋਈ ਚੱਕਰ ਪੈ ਗਿਆ ਸੀ, ਉੱਥੋਂ ਕੰਮ ਛੁੱਟ ਗਿਆ। ਉਸ ਤੋਂ ਬਾਅਦ ਖਾਲਸਾ ਜੀ ਇੱਕ ਬਜ਼ੁਰਗ ਸੀ, ਉਹਦੀ ਸੇਵਾ ਕਰਨ ਵਾਸਤੇ ਲੱਗਣਾ ਸੀ, ਕੋਈ ਬਜ਼ੁਰਗ ਸੀ ਉੱਥੋਂ ਦਾ। ਤੇ ਚਲੋ ਇਹਨੂੰ ਜ਼ਿਆਦਾ ਭਾਸ਼ਾ ਤਾਂ ਨਹੀਂ ਆਉਂਦੀ ਸੀ, ਦੋ ਕੁੜੀਆਂ ਸੀਗੀਆਂ ਇਹ। ਤੇ ਭੈਣ ਕਹਿੰਦੀ ਮੇਰੀ ਡਿਊਟੀ ਸੀ ਵੀ ਉਹਨੂੰ ਰੋਟੀ ਪਾਣੀ ਬਣਾ ਕੇ ਦੇਣਾ, ਉਹਦਾ ਖਾਣ ਪੀਣ, ਉਹ ਬੋਇਲ ਕਰਕੇ ਹੀ ਖਾਣਾ ਖਾਂਦੇ, ਉਹੀ ਖਾਣਾ, ਘਰ ਦੀ ਸਫਾਈ ਕਰਨੀ, ਮੇਰਾ ਇਹ ਕੰਮ ਸੀ। ਭੈਣ ਕਹਿੰਦੇ ਮੈਂ ਉੱਥੇ ਇੱਕ ਸਾਲ ਕੰਮ ਕੀਤਾ, ਪਹਿਲਾਂ ਤੇ ਬੜਾ ਸੋਹਣਾ ਵਧੀਆ ਰਿਹਾ। ਉਸ ਤੋਂ ਬਾਅਦ ਉਹ ਜਿਹੜਾ ਬੁੱਢਾ ਸੀ ਉਹ ਮੇਰੇ ਤੇ ਗਲਤ ਜਿਹੀ ਨਿਗਾਹ ਰੱਖਣ ਲੱਗ ਪਿਆ। ਉਹਨੇ ਬਹੁਤ ਗੰਦੀ ਤਰੀਕੇ ਦੇ ਨਾਲ ਮੇਰੇ ਨਾਲ ਜਿੱਦਾਂ ਵਿਵਹਾਰ ਕਰਨਾ, ਵੇਖਣਾ, ਮੈਂ ਕੰਮ ਕਰਨਾ ਤੇ ਉਹਨੇ ਗਲਤ ਜਿਹੀ ਨਿਗਾਹ ਦੇ ਨਾਲ ਮੇਰੇ ਨਾਲ ਵੇਖਣਾ। ਕਹਿੰਦੀ ਪਰ ਮੈਂ ਕੁਝ ਕਰ ਨਹੀਂ ਸੀ ਸਕਦੀ, ਮੈਂ ਉੱਥੇ ਸਾਂ, ਮੇਰੇ ਮਨ ਵਿੱਚ ਇਹੋ ਡਰ ਲੱਗੇ ਰਹਿਣਾ ਵੀ ਮੈਂ ਕੰਮ ਤੇ ਕਿਵੇਂ ਜਾਵਾਂ, ਤੇ ਜੇ ਕੰਮ ਤੇ ਨਹੀਂ ਜਾਊਂਗੀ ਤੇ ਪੈਸੇ ਕਿੱਥੋਂ ਆਉਣਗੇ, ਜੇ ਪੈਸੇ ਨਹੀਂ ਆਉਣਗੇ ਤੇ ਇੱਥੇ ਖਾਊਂਗੀ ਕਿੱਦਾਂ ਤੇ ਪਿੱਛੇ ਭੇਜੂੰਗੀ ਕਿਵੇਂ। ਸੋ ਇੱਦਾਂ ਦਾ ਕਹਿੰਦੀ ਮੈਂ ਸੋਚ ਕੇ ਫਿਰ ਵੀ ਮਨ ਨੂੰ ਕਰੜਾ ਕਰਕੇ ਸ਼ਹੀਦਾਂ ਅੱਗੇ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ ਵੀ ਮੇਰੀ ਲਾਜ ਰੱਖੋ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਕਹਿੰਦੇ ਉਹ ਜਿਹੜਾ ਬਜ਼ੁਰਗ ਸੀ ਉਹਦੇ ਕੋਲ ਤੁਰਿਆ ਨਹੀਂ ਸੀ ਜਾਂਦਾ, ਪਰ ਹੌਲੀ ਹੌਲੀ ਜਿੱਦਾਂ ਸਾਲ ਬਾਅਦ ਉਹ ਠੀਕ ਹੋ ਗਿਆ। ਤੇ ਉਹਨੇ ਮੇਰੇ ਵੱਲ ਨਾ ਇੱਦਾਂ ਦੀ ਨਿਗਾਹ ਨਾਲ ਵੇਖਣਾ, ਮੈਨੂੰ ਗਲਤ ਫੀਲ ਹੋਣਾ ਵੀ ਇਹ ਬੰਦਾ ਗਲਤ ਆ, ਸਹੀ ਨਹੀਂ ਆ। ਤੇ ਮੈਂ ਉਹਦੀ ਬਹੁਤ ਇੱਜ਼ਤ ਕਰਦੀ ਸਾਂ, ਬਜ਼ੁਰਗ ਸੀ। ਤੇ ਭੈਣ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਰੋਜ਼ ਰਾਤ ਨੂੰ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ, ਜਾਂ ਤਾਂ ਮੈਨੂੰ ਹੋਰ ਕੋਈ ਕੰਮ ਮਿਲ ਜੇ ਤੇ ਜਾਂ ਉਹ ਬੁੱਢਾ ਮੇਰਾ ਸਹੀ ਹੋ ਜੇ, ਮਹਾਰਾਜ ਦੀ ਨੀਤ ਬਦਲ ਜਾਵੇ, ਕਿਰਪਾ ਕਰੋ ਸੱਚੇ ਪਾਤਸ਼ਾਹ, ਮਿਹਰ ਕਰੋ। ਐਵੇਂ ਕਰਕੇ ਕਹਿੰਦੀ ਮੈਂ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਰਦੀ ਰਹਿਣਾ। ਬਾਬਾ ਦੀਪ ਸਿੰਘ ਸਾਹਿਬ ਦੇ ਚੁਪਹਿਰੇ ਵੀ ਕਹਿੰਦੀ ਮੈਂ ਉੱਥੇ ਕੱਟਦੀ ਸਾਂ। ਕਹਿੰਦੀ ਕੀ ਖੇਡ ਵਰਤਦੀ ਹੈ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ। ਇੱਕ ਦਿਨ ਨਾ ਉਹ ਬਜ਼ੁਰਗ ਜਿਹੜਾ ਸੀ, ਮੈਂ ਉਹਦੇ ਘਰੇ ਕੰਮ ਕਰਦੀ ਸਾਂ ਤੇ ਉਹਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਤੇ ਮੇਰੇ ਨਾਲ ਉਹਨੇ ਗਲਤ ਵਿਵਹਾਰ, ਮੈਨੂੰ ਫੜਿਆ ਮੇਰੇ ਹੱਥ ਤੋਂ ਫੜ ਕੇ ਨਾ ਤੇ ਮੇਰੇ ਨਾਲ ਗਲਤ ਵਿਵਹਾਰ ਕਰਨ ਦੀ ਉਹਨੇ ਕੋਸ਼ਿਸ਼ ਕੀਤੀ। ਕਹਿੰਦੀ ਉਸ ਦਿਨ ਤੋਂ ਬਾਅਦ ਮੈਂ ਕੰਮ ਤੇ ਨਹੀਂ ਗਈ 4-5 ਦਿਨ। ਫਿਰ ਉਹ ਜਿਹੜੀ ਕੁੜੀ ਸੀ ਜਿਹਨੇ ਮੈਨੂੰ ਸੱਦਿਆ ਸੀ, ਉਹ ਕਹਿੰਦੀ ਵੀ ਕੋਈ ਕਿੱਦਾਂ ਕੀ ਹੋਇਆ ਉੱਥੇ, ਤੂੰ ਕਿਉਂ ਨਹੀਂ ਜਾਂਦੀ? ਸਾਰੀ ਗੱਲ ਉਹਨਾਂ ਨੇ ਦੱਸੀ ਵੀ ਇੱਦਾਂ ਉਹ ਬਜ਼ੁਰਗ ਜਿਹੜਾ ਗਲਤ ਮੇਰੇ ਨਾਲ ਵਿਵਹਾਰ ਕਰਦਾ ਤੇ ਮੈਂ ਨਹੀਂ ਉੱਥੇ ਜਾਣਾ ਚਾਹੁੰਦੀ। ਤੇ ਉਹ ਤੋਂ ਬਾਅਦ ਚਲੋ ਜਿਹੜੇ ਬੰਦੇ ਨਾਲ ਕੰਟਰੈਕਟ ਹੁੰਦਾ, ਜਿਹੜਾ ਬੰਦਾ ਖਾਲਸੇ 'ਚ ਕੰਮ ਦਿੰਦਾ, ਇੱਦਾਂ ਦਾ ਕੋਈ ਉੱਥੇ ਸਿਸਟਮ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ। ਉਹਨੇ ਕਿਹਾ ਵੀ ਕੋਈ ਨਹੀਂ, ਮੈਂ ਉਹਨਾਂ ਨੂੰ ਕਵਾਂਗਾ ਵੀ ਨਹੀਂ, ਤੁਹਾਡੇ ਨਾਲ ਕੋਈ ਗਲਤ ਨਹੀਂ ਹਰਕਤ ਕਰਨਗੇ, ਤੁਸੀਂ ਜ਼ਰੂਰ ਕੰਮ ਤੇ ਜਾਓ।
ਤੇ ਮਹਾਰਾਜ ਦੀ ਕੋਈ ਖੇਡ ਵਰਤੀ। ਕਹਿੰਦੀ ਮੈਂ ਫਿਰ ਮਨ ਕਰੜਾ ਕਰਕੇ ਚਲੀ ਗਈ, ਕਿਉਂਕਿ ਪੈਸੇ ਤੋਂ ਬਿਨਾਂ ਉੱਥੇ ਕੁਝ ਨਹੀਂ, ਕਈ ਕੁਝ ਕਰਨਾ ਪੈਂਦਾ। ਦਾਸ ਵੀ ਬਾਹਰ ਸੀ ਖਾਲਸਾ ਜੀ। ਜਦੋਂ ਕੰਪਨੀਆਂ ਕਹਿ ਦਿੰਦੀਆਂ ਕਿ ਹੁਣ ਕੰਮ ਹੈ ਨਹੀਂ, ਜਾਂ ਤਾਂ ਘਰੇ ਬਹਿ ਜਾਓ ਤੇ ਜਾਂ ਫਿਰ ਆਹ ਕੰਮ ਕਰ ਲਓ। ਹੁਣ ਆਪਾਂ ਸਭ ਨੂੰ ਪਤਾ ਕਿ ਆਪਾਂ ਗਲਤ ਕੰਮ ਨਹੀਂ ਕਰ ਸਕਦੇ, ਜਿਹੜੇ ਸਰਦਾਰ ਨੇ ਜਾਂ ਕੇਸਾਧਾਰੀ ਨੇ, ਤੰਬਾਕੂ ਵਾਲਿਆਂ ਨੂੰ ਹੱਥ ਨਹੀਂ ਲਾਉਂਦੇ। ਜਦੋਂ ਦਾਸ ਖਾਲਸਾ ਜੀ ਬਾਹਰ ਸੀ ਨਾ, ਤੇ ਮੈਂ ਸਿਰਫ ਜੋ ਇਹ ਛੋਟਾ ਜਿਹਾ ਹਿੰਟ ਦੇਣ ਲੱਗਾ ਵੀ ਇਹ ਚੀਜ਼ਾਂ ਹੁੰਦੀਆਂ ਨੇ, ਬੰਦੇ ਨੂੰ ਕਰਨਾ ਪੈਂਦਾ ਮਜਬੂਰੀ ਵਸ। ਦਾਸ ਨੂੰ ਕੰਪਨੀ ਵਾਲਿਆਂ ਨੇ ਕਹਿ ਦਿੱਤਾ ਸੀ ਵੀ ਹੁਣ ਕੰਮ ਹੈ ਨਹੀਂ, ਜਾਂ ਤਾਂ ਤੁਸੀਂ ਘਰੇ ਬਹਿ ਜਾਓ ਜਾਂ ਵਾਪਸ ਚਲੇ ਜਾਓ ਜਾਂ ਕੋਈ ਹੋਰ ਲੱਭ ਲਓ। ਤੇ ਖਾਲਸਾ ਜੀ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਸੀ ਕੰਮ ਕਰਨ ਦੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਘਰੇ ਤਾਂ ਬਹਿ ਨਹੀਂ ਸਕਦੇ, ਕੋਈ ਹੋਰ ਕੰਮ ਹੈਗਾ ਤਾਂ ਦੱਸ ਦਿਓ। ਉਹਨਾਂ ਨੇ ਮੈਨੂੰ ਸਿੱਧੀ ਇਹ ਗੱਲ ਕਹੀ ਸੀ ਵੀ ਟੋਇਲਟਾਂ ਸਾਫ਼ ਕਰਨ ਦਾ ਕੰਮ ਹੈਗਾ, ਤੁਸੀਂ ਕਰ ਲਓਗੇ? ਤੇ ਜਿਹੜੇ ਚਾਈਨੀ ਲੋਕ ਨੇ ਖਾਲਸਾ ਜੀ, ਉਹ ਆਪਾਂ ਸਭ ਨੂੰ ਪਤਾ ਉਹ ਫਲੈਸ਼ ਨਹੀਂ ਕਰਦੇ। ਉਹ ਬਹੁਤ ਉਹਨਾਂ ਦਾ ਇੰਨਾ ਕੁ ਜ਼ਿਆਦਾ ਗੰਦਾ, ਮੈਂ ਸਿਸਟਮ ਵੇਖ ਕੇ ਹੈਰਾਨ ਸਾਂ ਵੀ ਉਹ ਲੋਕ ਜਿਨ੍ਹਾਂ ਨੂੰ ਦੁਨੀਆ ਕਹਿੰਦੀ ਆ ਵੀ ਬੜੇ ਇਹਨਾਂ ਦੇ ਦਿਮਾਗ ਨੇ, ਬੇਅਕਲੇ ਲੋਕ ਨੇ ਉਹ। ਚਲੋ ਉਹ ਆਪਾਂ ਕਿਹਾ ਵੀ ਨਹੀਂ, ਅਸੀਂ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਖਾਲਸਾ ਜੀ ਮੈਨੂੰ ਕਿਹਾ ਵੀ ਬਲਜਿੰਦਰ, ਤੇਰੇ ਵਾਸਤੇ ਇੱਕ ਕੰਮ ਹੈਗਾ, ਜੇ ਤੂੰ ਕਰਨਾ ਚਾਹਵੇਂ ਤੇ ਤੂੰ ਕੰਪਨੀ 'ਚ ਰਹਿ ਸਕਦਾ, ਨਹੀਂ ਤੇ ਚਲਾ ਜਾ, ਵੀ ਇੱਕ ਬੰਦਾ ਹੋਰ ਲੈ ਲੈ ਨਾਲ। ਤੇ ਮੈਂ ਉਹਨਾਂ ਨੂੰ ਆਖਿਆ ਵੀ ਕੋਈ ਨਹੀਂ, ਦੱਸੋ ਕੰਮ ਕੀ ਹੈ। ਉਹ ਬੀੜੀ ਬਹੁਤ ਪੀਂਦੇ ਨੇ ਖਾਲਸਾ ਜੀ, ਬਹੁਤ ਜ਼ਿਆਦਾ, ਬਹੁਤ ਹੱਦੋਂ ਵੱਧ ਕੇ ਬੀੜੀ ਪੀਂਦੇ ਨੇ ਉਹ ਲੋਕ। ਤੇ ਬਹੁਤ ਲੰਮੀ ਸਾਈਡ ਹੁੰਦੀ ਸੀ ਸਾਡੀ, ਬਹੁਤ ਲੰਮਾ ਘੇਰਾ ਹੁੰਦਾ ਸੀ। ਤੇ ਉਹਦੇ ਵਿੱਚ ਖਾਲਸਾ ਜੀ ਉਹਨਾਂ ਨੇ ਬੀੜੀਆਂ ਪੀ ਪੀ ਕੇ ਸਿੱਟੀ ਜਾਣੀਆਂ। ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਬੀੜੀਆਂ ਦੇ ਖੋਲ ਇਕੱਠੇ ਕਰਕੇ ਇੱਕ ਜਗ੍ਹਾ ਰੱਖਣੇ ਆ। ਤੇ ਮੈਂ ਮਨ ਵਿੱਚ ਸੋਚਿਆ, ਮਨਾ ਜੇ ਇਹ ਨਾ ਕੀਤਾ ਕੰਮ ਤੇ ਕੀ ਕਰਾਂਗੇ? ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੇ ਅਸੀਂ ਫਿਰ ਹੱਥਾਂ ਨੂੰ ਗਲਵਜ਼ ਪਾ ਲੈਣੇ, ਹੱਥ ਤਾਂ ਲਾਉਣਾ ਨਹੀਂ। ਤੇ ਮੈਂ ਖਾਲਸਾ ਜੀ ਉੱਥੋਂ ਜਿਹੜੀ ਲੱਕੜ ਦੇ ਨਾਲ ਬੁਹਾਰੀ ਬੰਨ੍ਹ ਲੈਣੀ, ਮਾਂਜਾ ਬੰਨ੍ਹ ਲੈਣਾ, ਉਹਨਾਂ ਇਕੱਠੇ ਕਰਦੇ ਰਹਿਣਾ ਤੇ ਦੂਸਰੇ ਮੁੰਡੇ ਨੂੰ ਕਹਿਣਾ, ਉਹ ਮੋਨਾ ਹੁੰਦਾ ਸੀ, ਉਹਨੂੰ ਕਹਿਣਾ ਤੂੰ ਚੁੱਕ ਕੇ ਸਿੱਟ ਦੇ। ਇੱਦਾਂ ਕੰਮ ਕਰਨੇ ਪੈਂਦੇ ਨੇ, ਕਈ ਵਾਰ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਖਾਲਸਾ ਜੀ ਕੰਮ ਕਰਨੇ ਪੈਂਦੇ ਨੇ। ਸੋ ਇਹ ਭੈਣ ਨੇ ਵੀ ਕਿਹਾ ਵੀ ਮੈਂ ਉੱਥੇ ਜਦੋਂ ਗਈ ਨਾ ਤੇ ਮਹਾਰਾਜ ਦੀ ਕਿਰਪਾ ਨਾਲ ਹਫ਼ਤਾ ਤੇ ਉਹ ਮੇਰੇ ਨਾਲ ਠੀਕ ਰਿਹਾ। ਇੱਕ ਹਫ਼ਤੇ ਬਾਅਦ ਫਿਰ ਉਹਨੇ ਮੇਰੇ ਨਾਲ ਗਲਤ ਹਰਕਤ ਜਿੱਦਾਂ ਕਰਨ ਦੀ ਕੋਸ਼ਿਸ਼ ਕੀਤੀ। ਕਹਿੰਦੀ ਫਿਰ ਮੈਂ ਉੱਥੇ ਖਲੋ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਇਹਨੂੰ ਸਬਕ ਸਿਖਾਓ। ਕਹਿੰਦੀ ਮੈਂ ਅਜੇ ਅਰਦਾਸ ਹੀ ਕੀਤੀ ਹੈ, ਉਹ ਬੁੱਢੇ ਨੂੰ ਦੌਰਾ ਪੈ ਗਿਆ। ਉਹ ਜਿਹੜਾ ਬਜ਼ੁਰਗ ਸੀ ਬਿਲਕੁਲ ਠੀਕ ਹੋ ਗਿਆ, ਉਹਨੂੰ ਕੁਝ ਹੋ ਗਿਆ। ਮੈਂ ਐਂਬੂਲੈਂਸ ਸੱਦੀ, ਮੈਂ ਕਿਸੇ ਨੂੰ ਫੋਨ ਕੀਤਾ, ਫਿਰ ਉਹਨੇ ਐਂਬੂਲੈਂਸ ਸੱਦੀ, ਫਿਰ ਉਹਨੂੰ ਲੈ ਕੇ ਗਏ। ਜਦੋਂ ਲੈ ਕੇ ਗਏ ਤੇ ਫਿਰ ਉਸ ਤੋਂ ਬਾਅਦ 4 ਕੁ ਦਿਨਾਂ ਬਾਅਦ ਉਹ ਠੀਕ ਹੋ ਗਿਆ, ਉਹਨੂੰ ਅਟੈਕ ਹੋ ਗਿਆ ਸੀ। ਜਦੋਂ ਆਇਆ ਫਿਰ ਮੈਂ ਉਹਦੀ ਕੇਅਰ ਕੀਤੀ ਵੀ ਚਲੋ ਮੈਨੂੰ ਕੰਮ ਹੈ। ਤੇ ਐਸੀ ਮਹਾਰਾਜ ਨੇ ਕਲਾ ਵਰਤਾਈ, ਉਹ ਬੁੱਢੇ ਨੇ ਖਾਲਸਾ ਜੀ ਕਿਸੇ ਨੂੰ ਦੱਸਿਆ। ਉਹ ਬਜ਼ੁਰਗ ਜਿਹੜਾ ਸੀ ਸਿੰਗਾਪੁਰ ਦਾ, ਉਹ ਮੈਨੂੰ ਤੇ ਕਈ ਭੈਣ ਕਹਿੰਦੀ ਉਹਦੀ ਜ਼ਿਆਦਾ ਸਮਝ ਨਹੀਂ ਸੀ ਆਉਂਦੀ, ਜੋ ਹੱਥ ਮਾਰਦਾ ਸੀ ਮੈਂ ਸਮਾਨ ਲਿਆ ਦਿੰਦੀ ਸਾਂ। ਤੇ ਕਹਿੰਦੀ ਵੀ ਉਹਨੇ ਕਿਸੇ ਨੂੰ ਦੱਸਿਆ ਵੀ ਇਹਦੇ ਪਿੱਛੇ ਕੋਈ ਖਲੋਤਾ। ਕਹਿੰਦੀ ਜਦੋਂ ਘਰੇ ਆਏ ਨਾ, ਉਹਨੂੰ ਦੱਸਿਆ ਵੀ ਆਹ ਜਿਹੜੀ ਕੁੜੀ ਮੇਰੇ ਕੰਮ ਕਰਦੀ ਆ, ਇਹਦੇ ਪਿੱਛੇ ਕੋਈ ਖਲੋਤਾ ਸੀ, ਉਹਨੇ ਮੈਨੂੰ ਕੁਝ ਕਿਹਾ ਤੇ ਮੈਨੂੰ ਇੱਦਾਂ ਹੋ ਗਿਆ, ਉਹਨੇ ਮੇਰੀ ਭਾਸ਼ਾ ਵਿੱਚ ਕੁਝ ਬੋਲਿਆ।
ਉਹਨਾਂ ਨੇ ਪੁੱਛਿਆ ਵੀ ਕੌਣ ਸੀ, ਕਿੱਦਾਂ ਸੀ? ਕਹਿੰਦੇ ਵੀ ਇਹ ਇੱਕ ਟਰਬਨ ਵਾਲਾ ਸਰਦਾਰ ਸੀ, ਇਹਦੇ ਪਿੱਛੇ ਬੜਾ ਤਗੜਾ ਖਲੋਤਾ, ਉਹਨੇ ਨੀਲੇ ਕੱਪੜੇ ਪਾਏ ਸੀ ਤੇ ਉਹਨੇ ਮੈਨੂੰ ਕੁਝ ਬੋਲਿਆ ਤੇ ਉਸੇ ਵੇਲੇ ਮੈਨੂੰ ਅਟੈਕ ਹੋ ਗਿਆ। ਇਹ ਉਹ ਬੰਦੇ ਨੇ ਦੱਸਿਆ। ਉਹ ਭੈਣ ਕਹਿੰਦੀ ਜਦੋਂ ਉਹ ਬੰਦੇ ਨੇ ਟਰਾਂਸਲੇਟ ਕਰਕੇ ਮੈਨੂੰ ਦੱਸਿਆ ਵੀ ਇਦਾਂ ਇਹ ਕਹਿੰਦਾ ਵੀ ਤੇਰੇ ਕੋਲ ਨਾਲ ਕੋਈ ਬੰਦਾ ਟਰਬਨ ਵਾਲਾ, ਉਹਨੇ ਨੀਲੇ ਕੱਪੜੇ ਪਾਏ ਹੋਏ, ਉਹਨੇ ਮੈਨੂੰ ਕੁਝ ਕਿਹਾ ਤੇ ਫਿਰ ਮੈਨੂੰ ਅਟੈਕ ਹੋਇਆ। ਤੇ ਭੈਣ ਕਹਿੰਦੀ ਉਸ ਦਿਨ ਤੋਂ ਬਾਅਦ ਮੇਰਾ ਐਸਾ ਭਰੋਸਾ ਬੱਝਾ ਕਿ ਸ਼ਹੀਦ ਸਿੰਘ ਮੇਰੇ ਨਾਲ ਆ। ਤੇ ਐਡੀ ਕਿਰਪਾ ਖਾਲਸਾ ਜੀ, ਉਹ ਭੈਣ ਨੂੰ ਤੇ ਕੋਈ ਨਜ਼ਰ ਨਹੀਂ ਆਇਆ, ਉਹ ਤੇ ਇਕੱਲੀ ਸੀ, ਪਰ ਉਹ ਗੋਰੇ ਨੂੰ ਨਜ਼ਰ ਆਇਆ ਤੇ ਉਹ ਸ਼ਹੀਦਾਂ ਨੇ ਕੁਝ ਉਹਨੂੰ ਬਚਨ ਕੀਤਾ ਤੇ ਉਸੇ ਵੇਲੇ ਖਾਲਸਾ ਜੀ ਉਹਨੂੰ ਅਟੈਕ ਹੋ ਗਿਆ ਸੀ। ਤੇ ਉਸ ਦਿਨ ਤੋਂ ਬਾਅਦ ਫਿਰ ਉਹਨੂੰ ਬੰਦੇ ਨੇ ਦੱਸਿਆ ਵੀ ਇਹ ਜਿਹੜਾ ਤੈਨੂੰ ਨਜ਼ਰੀ ਆਇਆ ਉਹ ਉੱਦਾਂ ਨਹੀਂ ਆ, ਉਹ ਇਹਨਾਂ ਦਾ, ਇਹ ਉਹਨਾਂ ਨੂੰ ਮੰਨਦੇ ਆ, ਉਹਨਾਂ ਵਾਸਤੇ ਉਹ ਰੱਬ ਵਾ। ਉਸ ਦਿਨ ਤੋਂ ਬਾਅਦ ਭੈਣ ਕਹਿੰਦੀ ਉਹ ਗੋਰੇ ਦਾ ਨਜ਼ਰੀਆ ਬਦਲ ਗਿਆ ਸੀ, ਉਹਨੇ ਮੇਰੇ ਪੈਸੇ ਵੀ ਵਧਾ ਦਿੱਤੇ ਸੀ। ਤੇ ਉਹ ਘਰ ਦੇ ਵਿੱਚ ਜਦੋਂ ਮੈਂ ਰਹਿੰਦੀ ਸਾਂ ਤੇ ਮੈਨੂੰ ਉਹਨੇ ਕਹਿਣਾ ਵੀ ਮੈਨੂੰ ਦੱਸ ਵੀ ਇਹ ਰੱਬ ਨੂੰ ਕਿੱਦਾਂ ਮਿਲ ਸਕਦੇ ਆ। ਉਹਨੇ ਪੁੱਛਣਾ ਤੇ ਮੈਨੂੰ ਉਹਦੀ ਸਮਝ ਨਾ ਆਉਣੀ, ਮੈਂ ਫੇਰ ਕਿਸੇ ਨਾਲ ਉਹਦੀ ਗੱਲ ਕਰਾਉਣੀ, ਉਹਨੇ ਕਹਿਣਾ ਵੀ ਇੱਦਾਂ। ਫਿਰ ਉਹਨੇ ਇੱਕ ਹੋਰ ਕੁੜੀ ਰੱਖੀ, ਉਹ ਅਸੀਂ ਰਲ ਕੇ ਕੰਮ ਕਰਨ ਲੱਗ ਪਈਆਂ। ਉਹ ਉਹਨਾਂ ਦੀ ਭਾਸ਼ਾ ਵੀ ਬੋਲਦੀ ਸੀ, ਹੈ ਆਪਣੇ ਇੱਧਰ ਦੀ ਸੀਗੀ, ਇੰਡੀਆ ਦੀ ਸੀਗੀ ਉਹ ਹੈ, ਪਰ ਜਿੱਦਾਂ ਚੇਨਈ ਵੱਲ ਦੀ, ਹੈਦਰਾਬਾਦ ਇੱਧਰ ਦੀ ਸੀ, ਹਿੰਦੀ ਵੀ ਬੋਲਦੀ ਸੀਗੀ ਤੇ ਉਹਨਾਂ ਦੀ ਭਾਸ਼ਾ ਵੀ ਬੋਲਦੀ ਸੀ। ਵੀ ਉਹਨੇ ਮੈਨੂੰ ਪੁੱਛਦੇ ਰਹਿਣਾ ਤੇ ਇੱਦਾਂ ਫਿਰ ਮੈਂ ਉਹਨੂੰ ਦੱਸਿਆ ਵੀ ਇੱਦਾਂ ਇਹ ਅਸੀਂ ਯਾਦ ਕਰਦੇ ਹਾਂ ਸ਼ਹੀਦਾਂ ਨੂੰ, ਇਹ ਗੁਰੂ ਨਾਨਕ ਸਾਹਿਬ ਦੇ ਘਰ ਦੇ ਸਿੱਖ ਨੇ, ਉਹ ਆ, ਉਹ ਰੱਖਿਆ ਵਾਸਤੇ ਸਾਡੀ ਰੱਖਿਆ ਕਰਦਾ। ਖਾਲਸਾ ਜੀ ਕਿੱਡੀ ਵੱਡੀ ਗੱਲ ਹੈ। ਭੈਣ ਨੇ ਬਹੁਤ ਸਾਰੀਆਂ ਗੱਲਾਂ ਸੁਣਾਈਆਂ ਸੀ, ਕਈ ਵਾਰ ਹੱਡ ਬੀਤੀ ਸੁਣਦਿਆਂ ਸੁਣਦਿਆਂ ਖਾਲਸਾ ਜੀ ਕਈ ਗੱਲਾਂ ਇੱਧਰ ਉੱਧਰ ਹੋ ਜਾਂਦੀਆਂ, ਭੁੱਲ ਜਾਂਦੇ ਆ, ਕਿਉਂਕਿ ਉਹ ਇੱਕ ਵਾਰ ਸੁਣੀ ਹੁੰਦੀ ਆ, ਦੋ ਵਾਰ ਸੁਣੀ ਹੁੰਦੀ ਆ, ਫਿਰ ਜਦੋਂ ਬੋਲਣਾ ਹੁੰਦਾ ਫਿਰ ਉਹ ਜਿੰਨੀਆਂ ਕੁ ਦਿਮਾਗ ਵਿੱਚ ਆ ਜਾਂਦੀਆਂ ਸੁਣੀਆਂ ਹੋਈਆਂ ਉਹ ਆਪ ਜੀ ਨੂੰ ਸੁਣਾ ਦਿੰਦਾ। ਇੱਦਾਂ ਖਾਲਸਾ ਜੀ ਉਹ ਕਹਿੰਦੀ ਉਹ ਕੁੜੀ ਵੀ ਉਹਨੇ ਰੱਖੀ, ਉਹਦਾ ਹੋਰ ਕੰਮ ਸੀ, ਮੇਰਾ ਹੋਰ ਕੰਮ ਸੀ। ਤੇ ਅਸੀਂ ਉਹ ਬਜ਼ੁਰਗ ਬਹੁਤ ਅਮੀਰ ਸੀ ਬੰਦਾ, ਜਿਹੜੇ ਕੋਲ ਅਸੀਂ ਕੰਮ ਕਰਦੀਆਂ ਸਾਂ, ਬਹੁਤ ਅਮੀਰ ਸੀ, ਤੇ ਪਰ ਉਹਦੇ ਪਰਿਵਾਰ ਦੇ ਵਿੱਚ ਕੋਈ ਨਹੀਂ ਸੀ ਰਿਹਾ, ਉਹ ਇਕੱਲਾ ਹੀ ਸੀਗਾ ਹੁਣ। ਤੇ ਉਹਦਾ ਇੱਕ ਪੋਤਾ ਸੀ, ਉਹਦਾ ਪੁੱਤਰ ਵੀ ਮਰ ਗਿਆ ਸੀ, ਉਹਦੀ ਨੂੰਹ ਵੀ ਮਰ ਗਈ ਸੀ, ਪੋਤਰਾ ਸੀ ਉਹ ਆਸਟ੍ਰੇਲੀਆ ਰਹਿੰਦਾ। ਤੇ ਕਦੇ ਕਦੇ ਉਹ ਉਹਨੂੰ ਮਿਲਣ ਆਉਂਦਾ ਸੀ ਤੇ ਉਹਨੇ ਸਾਡੀ ਜੇ ਮੇਰੀ ਤਨਖਾਹ ਵੀ ਵਧਾ ਦਿੱਤੀ, ਮੈਨੂੰ ਇੱਜ਼ਤ ਮਾਣ ਵੀ ਦੇਣ ਲੱਗ ਪਿਆ। ਤੇ ਉਹਨੂੰ ਫਿਰ ਸ਼ਹੀਦਾਂ ਦੇ ਖਾਲਸਾ ਜੀ ਉਹ ਗੋਰੇ ਨੂੰ ਦਰਸ਼ਨ ਹੋਏ ਤੇ ਸ਼ਹੀਦਾਂ ਨੇ ਉਹਨੂੰ ਪੁੱਠਾ ਕਰਕੇ ਸਿੱਟਿਆ, ਉਦੋਂ ਅਟੈਕ ਹੋਇਆ ਸੀ ਉਹਨੂੰ। ਤੇ ਉਹ ਉਸ ਦਿਨ ਤੋਂ ਬਾਅਦ ਉਹ ਭੈਣ ਨਾਲ ਪ੍ਰੇਮ ਕਰਨ ਲੱਗ ਪਿਆ ਸੀ ਵੀ ਨਹੀਂ ਇਹ ਰੱਬ ਨੂੰ ਮੰਨਣ ਵਾਲੇ ਆ, ਵੀ ਇਹ ਚੰਗੇ ਬੰਦੇ ਆ, ਵੀ ਮੈਂ ਉਹਨੇ ਗਲਤੀ ਵੀ ਮੰਨੀ ਵੀ ਮੈਂ ਇੱਦਾਂ ਗਲਤ ਤੇਰੇ ਨਾਲ ਕੀਤਾ। ਤੇ ਫਿਰ ਬਹੁਤ ਸਾਰੀਆਂ ਗੱਲਾਂ ਭੈਣ ਕਹਿੰਦੀ ਉਹਨੂੰ ਮੈਂ ਮੂਲ ਮੰਤਰ ਸਿਖਾਇਆ, ਉਹ ਗੋਰੇ ਨੂੰ ਮੂਲ ਮੰਤਰ ਸਿਖਾਇਆ, ਉਹ ਮੂਲ ਮੰਤਰ ਹੁਣ ਜਪਦਾ ਤੇ ਠੀਕ ਆ। ਹੁਣ ਉਹਦੀ ਸੇਵਾ ਅਸੀਂ ਕਰਦੀਆਂ, ਬਹੁਤ ਸਾਨੂੰ ਇੱਜ਼ਤ ਮਾਣ ਦਿੰਦਾ, ਪੈਸੇ ਜਿੰਨੇ ਉਹਦਾ ਚਿੱਤ ਕਰੇ, ਤਨਖਾਹ ਤਾਂ ਸਾਨੂੰ ਮਿਲਣੀ ਮਿਲਣੀ, ਉੱਦਾਂ ਵੀ ਸਾਨੂੰ ਪੈਸੇ ਦੇ ਦਿੰਦਾ, ਮੈਨੂੰ ਤੇ ਉਹ ਜਿਹੜੀ ਚੇਨਈ ਦੀ ਕੁੜੀ ਆ ਉਹਨੂੰ ਵੀ ਦੇ ਦਿੰਦਾ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਭੈਣ ਕਹਿੰਦੀ ਸਾਰੀ ਗਰੀਬੀ ਮੇਰੀ ਘਰੋਂ ਚੱਕੀ ਗਈ, ਮਹਾਰਾਜ ਦੀ ਰਹਿਮਤ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਇਹ ਸਾਰਾ ਕੁਝ ਹੋਇਆ ਸ਼ਹੀਦਾਂ ਦੀ ਕਿਰਪਾ ਨਾਲ। ਜਿਹੜੇ ਖਾਲਸਾ ਜੀ ਸ਼ਹੀਦਾਂ ਨੂੰ ਅੰਗ ਸੰਗ ਸਮਝਦੇ ਨੇ, ਸ਼ਹੀਦ ਸਿੰਘ ਉਹਨਾਂ ਦੇ ਅੰਗ ਸੰਗ ਸਦਾ ਹੀ ਰਹਿੰਦੇ ਆ। ਇਹ ਗੱਲ ਸੱਚਾਈ ਹੈ, ਸੱਚ ਹੈ।
ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਤੇ ਮਹਾਰਾਜ ਦੀ ਕਿਰਪਾ ਨਾਲ ਭੈਣ ਨੇ ਹੋਰ ਵੀ ਗੱਲਾਂ ਸੁਣਾਈਆਂ ਸੀ, ਮੈਨੂੰ ਵਿਸਰ ਗਈਆਂ, ਕਿਸੇ ਹੋਰ ਹੀ ਹੱਡਬੀਤੀ ਵਿੱਚ ਖਾਲਸਾ ਜੀ ਜੋੜ ਕੇ ਸੁਣਾ ਦਿਆਂਗਾ। ਤੇ ਮਹਾਰਾਜ ਦੀ ਕਿਰਪਾ ਨਾਲ ਐਵੇਂ ਰੱਖਿਆ ਕੀਤੀ ਸ਼ਹੀਦਾਂ ਦੀ ਖਾਲਸਾ ਜੀ, ਵੱਡੀ ਕਿਰਪਾ ਉਸ ਭੈਣ ਤੇ ਹੋਈ ਤੇ ਉਹਨੂੰ ਵੀ ਵੇਖ ਲਓ, ਗੋਰੇ ਨੂੰ ਵੀ ਨਜ਼ਰੀ ਆਏ। ਮਹਾਰਾਜ ਸੱਚੇ ਪਾਤਸ਼ਾਹ ਬੜੇ ਬੇਅੰਤ ਨੇ ਖਾਲਸਾ ਜੀ, ਕੁਝ ਵੀ ਕਰ ਸਕਦੇ ਆ, ਸਤਿਗੁਰਾਂ ਵਰਗਾ ਹੋਰ ਕੋਈ ਨਹੀਂ ਬਣ ਸਕਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹੋ ਹੀ ਗੱਲ ਕਹਿੰਦੇ, ਭਾਈ ਸ਼ਰਨ ਆ ਜਾਓ, ਆ ਕੇ ਬਾਣੀ ਪੜ੍ਹੋ, ਨਾਮ ਜਪੋ, ਚੰਗੇ ਗੁਣ ਹਿਰਦੇ ਵਿੱਚ ਧਾਰਨ ਕਰੋ, ਸਦਾ ਸਦੀਵੀ ਸੁੱਖ ਪ੍ਰਾਪਤ ਹੋਣਗੇ। ਬਾਣੀ ਪੜ੍ਹੀਏ, ਨਾਮ ਜਪੀਏ, ਗੁਰੂ ਕੇ ਲੜ ਲੱਗੀਏ। ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਕਰਕੇ ਆਪਣੇ ਚਰਨਾਂ ਕਮਲਾਂ ਨਾਲ ਜੋੜ ਦੇਣ, ਇਹੀ ਆਸਾ ਰੱਖੀਏ, ਕਿਉਂਕਿ ਇਹ ਸੰਸਾਰ ਤੋਂ ਜਿਹੜੀ ਅਗਲੀ ਯਾਤਰਾ ਹੈ ਉਹਦੇ ਵਿੱਚ ਕੋਈ ਖਾਲਸਾ ਜੀ ਸਹਾਇਕ ਨਹੀਂ ਬਣਦਾ ਜੀ ਮਹਾਰਾਜ ਤੋਂ ਬਿਨਾਂ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।